ਮੇਰੇ ਤੋਂ ਕਹਿ ਦਈਏ ਕਿ ਬੁਰਕੀ ਨਹੀਂ ਸੀ ਇੱਦਾਂ ਪੈਂਦੀ, ਕਿਉਂਕਿ ਮਸਲ ਬਹੁਤ ਜ਼ਿਆਦਾ ਸਟਿਫ ਹੋ ਚੁੱਕੇ ਸੀਗੇ। ਟੀ-ਸ਼ਰਟ ਉਦਣ ਲਾਹੀ ਜਿਸ ਦਿਨ ਮੈਂ ਦੁਬਾਰਾ ਸਿਕਸ ਪੈਕ ਐਬਸ ਕੱਢਤੇ ਸੀ। ਮੇਰੇ 5-6 ਘੰਟੇ ਲੰਘ ਚੁੱਕੇ ਸੀ ਘਰੇ ਤੇ ਮੈਂ ਕੋਲੈਪਸ ਹੋ ਚੁੱਕਿਆ ਸੀ, ਠੀਕ ਹੈ, ਮੈਂ ਕੋਮਾ 'ਚ ਚਲੇ ਗਿਆ ਸੀ। ਤੇ ਮੈਨੂੰ ਜਦੋਂ ਤੱਕ ਲੈ ਕੇ ਗਏ ਹੈ ਤੇ ਮੈਨੂੰ ਜਾਂਦੇ ਹੀ ਵੈਂਟੀਲੇਟਰ ਤੇ। ਹਾਂਜੀ, ਅੱਜ ਗੱਲ ਕਰਦੇ ਹਾਂ ਕਿ ਮੈਨੂੰ ਬੜੇ ਮੈਸੇਜ ਆਏ ਮੇਰੇ ਵੀਰਾਂ ਦੇ, ਠੀਕ ਹੈ, ਸੋਸ਼ਲ ਮੀਡੀਆ ਦੇ ਉੱਤੇ ਕਿ ਤੁਸੀਂ ਯਾਰ ਆਪਣੇ ਸੱਪ ਲੜਨ ਤੋਂ ਬਾਅਦ ਵੀ ਕੁਇਟ ਨਹੀਂ ਕੀਤਾ ਨਾ, ਬੜੀ ਖਤਰਨਾਕ ਬਾਈਟ ਹੋਈ ਸੀ ਤੁਹਾਡੇ, ਤੇ ਉਸ ਤੋਂ ਬਾਅਦ ਵੀ ਕਿਉਂ ਨਹੀਂ ਬਾਈਟ ਕੀਤਾ, ਜਾਂ ਇਦਾਂ ਦੀ ਕਿਹੜੀ ਚੀਜ਼ ਸੀ ਤੁਹਾਨੂੰ ਪਿੰਚ ਕਰ ਗਈ ਕਿ ਤੁਸੀਂ ਕੁਇਟ ਨਹੀਂ ਕੀਤਾ ਨਾ ਜਾਂ ਗਿਵ ਅਪ ਨਹੀਂ ਕੀਤਾ। ਸੋ ਮੈਂ ਇੱਕ ਗੱਲ ਦੱਸ ਦੇਣੀ ਚਾਹੂੰਗਾ ਕਿ ਮੇਰੀ ਪਛਾਣ ਹੈ ਮੇਰੀ ਇਸ ਲਾਈਨ ਤੋਂ ਬਣੀ ਹੈ ਨਾ, ਜਿਮਿੰਗ ਲਾਈਨ ਤੋਂ, ਕਿ ਮੈਂ ਕੀ ਹਾਂ। ਅੱਜ ਤੁਸੀਂ ਮੈਨੂੰ ਜਾਣਦੇ ਹੋ ਤਾਂ ਮੇਰੇ ਨੇਮ ਦੇ ਨਾਲ ਫਿਟਨੈਸ ਵਰਲਡ ਲੱਗਦਾ ਹੈ, ਠੀਕ ਹੈ। ਸੋ because ਮੇਰੀ ਪਛਾਣ ਹੀ ਇਹ ਹੈ, ਮੈਂ ਜਿਉਣਾ ਵੀ ਇਹਦੇ 'ਚ ਹੀ ਹੈ ਤੇ ਮੈਂ ਮਰਨਾ ਵੀ ਇਸੇ 'ਚ ਹੀ ਲਾਈਨ 'ਚ ਹੈ, ਠੀਕ ਹੈ। ਸੋ ਬੇਸਿਕਲੀ ਹੋਇਆ ਕੀ ਸੀਗਾ ਕਿ ਜਦੋਂ ਮੈਂ ਰਾਤ ਨੂੰ ਸੁੱਤਾ ਸੀ ਤਾਂ ਮੇਰੇ ਕਾਮਨ ਕਰੇਟ ਸਨੇਕ ਨੇ ਬਾਈਟ ਕੀਤਾ ਸੀ ਨਾ। ਕਾਮਨ ਕਰੇਟ ਜਿਹੜਾ ਹਾਈਲੀ ਪੋਇਜ਼ਨਲ ਸਨੇਕ ਹੈ, ਜਿਹਦਾ ਕਿ ਕਾਫੀ ਜ਼ਹਿਰੀਲਾ ਡੰਗ ਹੁੰਦਾ ਹੈ, ਠੀਕ ਹੈ, ਜ਼ਹਿਰ ਬਹੁਤ ਜ਼ਿਆਦਾ ਉਹਦੇ 'ਚ ਹੁੰਦਾ ਤੇ ਉਹ ਕੋਬਰਾ ਤੋਂ ਵੀ 10 ਗੁਣਾ ਜ਼ਿਆਦਾ ਜ਼ਹਿਰੀ ਹੈ, ਕਿਉਂਕਿ ਜੇ ਤਾਂ 2-3 ਘੰਟੇ ਦੇ ਅੰਦਰ ਇਲਾਜ ਮਿਲ ਜੇ ਤਾਂ ਬੰਦਾ ਬਚ ਜਾਂਦਾ ਹੈ, ਨਹੀਂ ਤਾਂ ਉਹਦੇ ਬਚਣ ਦੀ ਕੋਈ ਉਮੀਦ ਨਹੀਂ ਰਹਿੰਦੀ, ਠੀਕ ਹੈ ਜੀ। ਸੋ ਕੀ ਸੀ ਕਿ ਮੇਰੇ 5-6 ਘੰਟੇ ਲੰਘ ਚੁੱਕੇ ਸੀ ਘਰੇ ਤੇ ਮੈਂ ਕੋਲੈਪਸ ਹੋ ਚੁੱਕਿਆ ਸੀ, ਠੀਕ ਹੈ, ਮੈਂ ਕੋਮਾ 'ਚ ਚਲੇ ਗਿਆ ਸੀ। ਤੇ ਮੈਨੂੰ ਜਦੋਂ ਤੱਕ ਲੈ ਕੇ ਗਏ ਹੈ ਤੇ ਮੈਨੂੰ ਜਾਂਦੇ ਹੀ ਵੈਂਟੀਲੇਟਰ ਤੇ ਲਾਤਾ ਤੇ ਮੈਂ 10 ਦਿਨ ਵੈਂਟੀਲੇਟਰ ਤੇ ਰਿਹਾ। ਉਸ ਤੋਂ ਬਾਅਦ ਜਦੋਂ ਫਿਰ ਮੈਨੂੰ ਸੁਰਤ ਆਈ ਤੇ ਉਸ ਤੋਂ ਬਾਅਦ ਮੈਂ ਜਿਮ ਤਾਂ ਆਉਣਾ ਹੀ ਸੀ। ਅਗਲੇ ਦਿਨ ਜਦੋਂ ਮੈਂ ਘਰੇ ਆਇਆ ਤੇ ਮੈਂ ਫੋਨ ਕਰਨੇ ਸ਼ੁਰੂ ਕਰਤੇ ਕਿ ਮੈਨੂੰ ਜਿਮ ਲੈ ਕੇ ਜਾਓ, ਆਪਣੇ ਨਾਲ ਦਿਆਂ ਨੂੰ, ਜਿਹੜੇ ਮੇਰੇ ਸਰਕਲ 'ਚ ਨੇ ਦੋ ਚਾਰ ਜਣੇ, ਹੈ ਨਾ। ਤੇ ਮੈਨੂੰ ਉਹ ਚਲੋ ਰੋਕਦੇ ਰਹੇ, ਟੋਕਦੇ ਰਹੇ, ਫਿਰ ਉਹਨਾਂ ਨੂੰ ਇਹ ਲੱਗਿਆ ਵੀ ਯਾਰ ਸ਼ਾਇਦ ਇਹਦਾ ਦਿਲ ਕਰਦਾ ਨਾ, ਮੈਨੂੰ ਲੈ ਆਏ। ਤੇ ਉੱਥੇ ਬੈਠੇ ਬੈਠੇ ਨੇ ਮੈਂ ਸੋਚਿਆ ਯਾਰ ਵੀ ਨਾ, ਤੇ ਉਹ ਲੋਕਾਂ ਬਾਰੇ ਕਿ ਜਿਹੜੇ ਮੇਰੇ ਤੋਂ ਬਹੁਤ ਉਮੀਦਾਂ ਰੱਖਦੇ ਨੇ। ਕਈ ਲੋਕਾਂ ਦੇ ਲਈ ਮੈਂ ਇਨਸਪੀਰੇਸ਼ਨ ਆ, ਕਿਉਂਕਿ ਮੇਰੇ ਨਾਲ ਪਿੱਛੇ ਵੀ ਇੰਜਰੀਜ਼ ਹੋਈਆਂ ਕਾਫੀ, ਠੀਕ ਹੈ। ਕਈ ਲੋਕਾਂ ਦੇ ਲਈ ਮੈਂ ਬੜੀ ਮੋਟੀਵੇਸ਼ਨ ਆ, ਠੀਕ ਹੈ। ਸੋ ਮੈਂ ਉਹ ਹੌਸਲਾ ਉਹਨਾਂ ਦਾ ਨਹੀਂ ਤੋੜਨਾ ਚਾਹੁੰਦਾ ਸੀ, ਉਹ ਮੋਟੀਵੇਸ਼ਨ ਉਹਨਾਂ ਦੀ ਨਹੀਂ ਤੋੜਨੀ ਚਾਹੁੰਦਾ ਸੀ। ਸੋ ਮੈਂ ਉਹਨਾਂ ਲਈ ਸਦਾ ਹੀ ਉਹ ਇਨਸਪੀਰੇਸ਼ਨ ਬਣੀ ਰਹਿਣਾ ਚਾਹੁੰਦਾ ਸੀ ਨਾ। ਸੋ ਮੇਨ ਕਾਰਨ ਇਹ ਸੀ ਕਿ ਮੈਂ ਕੁਇਟ ਨਹੀਂ ਕੀਤਾ। ਤੇ ਬਾਕੀ ਕੀ ਹੈ ਕਿ ਜਦੋਂ ਤੁਹਾਨੂੰ ਕੋਈ ਇਦਾਂ ਦਾ ਇੱਕ ਤਾਨਾ ਵੱਜੇ ਨਾ ਵੀ ਤੁਸੀਂ ਕੁਝ ਨਹੀਂ ਕਰ ਸਕਦੇ, ਠੀਕ ਹੈ, ਸੋ ਉਸ ਟਾਈਮ ਜ਼ਰੂਰੀ ਹੋ ਜਾਂਦਾ ਕਿ ਤੁਸੀਂ ਕੁਛ ਨਾ ਕੁਛ ਇਦਾਂ ਦਾ ਕਰੋ ਕਿ ਉਹਨਾਂ ਦੇ ਜਿਹੜੇ ਹੈ ਕਿ ਉਹ ਤਾਨਿਆਂ ਦਾ ਮੂੰਹ ਤੋੜ ਜਵਾਬ ਹੋਵੇ, ਹੈ ਨਾ। ਸੋ ਮੇਰੇ ਮਨ 'ਚ ਹਮੇਸ਼ਾ ਹੀ ਇਹ ਚੀਜ਼ ਰਹਿੰਦੀ ਹੈ ਕਿ ਮੈਂ ਜਿੰਨੀ ਜਿੰਨੀ ਵਾਰ ਡਿੱਗਿਆ ਵਾਂ, ਦੁੱਗਣਾ ਹੋ ਕੇ ਉੱਠਿਆ ਵਾਂ। ਜਿਵੇਂ ਇੱਕ ਉਦਾਹਰਨ ਆ ਨਾ, ਜਦੋਂ ਸ਼ੇਰ ਛਲਾਂਗ ਲਗਾਉਂਦਾ ਤਾਂ ਉਹ ਦੋ ਕਦਮ ਪਿੱਛੇ ਹੋ ਜਾਂਦਾ ਹੈ, ਠੀਕ ਹੈ। ਮੇਰੇ ਨਾਲ ਹਮੇਸ਼ਾ ਹੀ ਇਦਾਂ ਹੋਇਆ ਕਿ ਮੇਰਾ ਜਦੋਂ ਡਾਊਨਫਾਲ ਆਇਆ ਜਾਂ ਜਦੋਂ ਮੇਰੇ ਤੇ ਕਿਸੇ ਨੇ ਉਂਗਲ ਚੁੱਕੀ ਹੈ ਜਾਂ ਮੈਂ ਡਿੱਗਿਆ ਵਾਂ, ਤਾਂ ਮੈਂ ਬੜੇ ਕਹਿ ਦਈਏ ਵੀ ਹੌਸਲੇ ਨਾਲ ਖੜਾ ਹੋਇਆ ਉਸ ਤੋਂ ਬਾਅਦ। ਤੇ ਮੇਰੇ ਮਨ 'ਚ ਇਹੀ ਸੀ ਕਿ ਐਤਕੀ ਜਿਹੜੀ ਟਰਾਂਸਫਾਰਮੇਸ਼ਨ ਹੋਊਗੀ, ਉਹ ਦੁਨੀਆ ਦੀ ਬੈਸਟ ਟਰਾਂਸਫਾਰਮੇਸ਼ਨ ਹੋਊਗੀ। ਹਾਲਾਂਕਿ ਮੈਨੂੰ ਪਤਾ ਸੀ ਕਿ ਡੇਂਜਰ ਹੋ ਸਕਦਾ ਨਾ, ਪਰ ਕਹਿ ਦਈਏ ਕਿ ਇੱਕ ਉਹ ਜਨੂਨ, ਇੱਕ ਉਹ ਕਹਿ ਦਈਏ ਕਿ ਆਪਣੇ ਆਪ ਦੇ ਨਾਲ ਜੰਗ ਕਿ ਯਾਰ ਮੈਂ ਕੁਛ ਅਲੱਗ ਕਰਨਾ, ਮੈਂ ਕੁਛ ਅਲੱਗ ਕਰਨਾ, ਠੀਕ ਹੈ ਨਾ। ਕੁਇਟ ਤਾਂ ਸਾਰੇ ਹੀ ਕਰ ਜਾਂਦੇ ਆ, ਸਮਝ ਗਏ ਨਾ। ਕੋਈ ਇੱਦਾਂ ਦੀ ਗੱਲ ਹੋ ਜੇ ਤਾਂ ਬੰਦਾ ਵੈਸੇ ਹੀ ਮਸਕੂਲਰ ਪੈਰਾਲਾਈਜ਼ ਹੋ ਗਿਆ ਸੀ ਮੈਂ। ਮੇਰੇ 3 ਮਹੀਨੇ ਨੰਬਨੈਸ ਰਹੀ ਹੈ ਉਦੋਂ ਹੱਥਾਂ ਦੇ ਵਿੱਚ, ਯਾਨੀ ਕਿ ਕੀੜੀਆਂ ਲੜਦੀਆਂ ਰਹੀਆਂ, ਠੀਕ ਹੈ, ਪੈਰਾਂ ਦੇ ਵਿੱਚ ਲੜਦੀਆਂ ਰਹੀਆਂ ਤੇ ਮੇਰੇ ਤੋਂ ਕਹਿ ਦਈਏ ਕਿ ਬੁਰਕੀ ਨਹੀਂ ਸੀ ਇੱਦਾਂ ਪੈਂਦੀ ਕਿਉਂਕਿ ਮਸਲ ਬਹੁਤ ਜ਼ਿਆਦਾ ਸਟਿਫ ਹੋ ਚੁੱਕੇ ਸੀਗੇ। ਮਸਕੂਲਰ ਪੈਰਾਲਾਈਜ਼ ਤੁਸੀਂ ਸਮਝਦੇ ਹੋਵੋਗੇ ਕਿ ਮਸਲਾਂ ਦਾ ਪੈਰਾਲਾਈਜ਼ ਹੋ ਜਾਣਾ, ਜਿਵੇਂ ਇੱਕ ਸਾਈਡ ਦਾ ਪੈਰਾਲਾਈਜ਼ ਹੋ ਜਾਂਦਾ, ਬੰਦੇ ਦਾ ਪਾਸਾ ਖੜ੍ਹ ਜਾਂਦਾ, ਮੇਰੇ ਸਾਰਾ ਸਰੀਰ ਹੀ ਖੜ੍ਹ ਗਿਆ ਸੀ, ਠੀਕ ਹੈ ਜੀ, ਕਿਉਂਕਿ ਉਹ ਸੱਪ ਨਿਊਰੋਟੌਕਸਿਕ ਬਹੁਤ ਸੀ। ਨਿਊਰੋਟੌਕਸਿਕ ਯਾਨੀ ਕਿ ਨਾੜੀ ਤੰਤਰ ਨੂੰ ਬਹੁਤ ਗੰਦਾ ਨੁਕਸਾਨ ਪਹੁੰਚਾਇਆ ਉਹਨੇ, ਠੀਕ ਹੈ ਜੀ। ਤੇ ਮੇਰੇ ਕੁਇਟ ਨਾ ਕਰਨ ਦਾ ਇਹੀ ਮਕਸਦ ਸੀ ਕਿ ਇੱਕ ਤਾਂ ਮੈਂ ਆਪਣੇ ਸਰੀਰ ਨੂੰ ਪਹਿਲਾਂ ਵਰਗਾ ਹੀ ਦੇਖਣਾ ਚਾਹੁੰਦਾ ਸੀ ਵੀ ਜਿੰਨਾ ਚਿਰ ਵੀ ਮੈਂ ਜਿਉਣਾ ਤਾਂ ਮੈਂ ਆਪਦੇ ਆਪ ਨੂੰ ਫਿੱਟ ਦੇਖਣਾ ਚਾਹੁੰਦਾ ਵਾਂ, ਚਾਹੇ ਉਹ 10 ਸਾਲ ਘੱਟ ਜਿਉਂ ਜੀਏ, ਕੋਈ ਗੱਲ ਨਹੀਂ ਨਾ, ਇਹ ਚੀਜ਼ ਸੀ। ਤੇ ਮੈਂ ਕਿਸੇ ਨੂੰ ਬਿਨਾਂ ਦੱਸੇ ਆਪਣੀ ਟਰਾਂਸਫਰਮੇਸ਼ਨ ਕਰਨੀ ਸ਼ੁਰੂ ਕਰਤੀ ਤੇ ਮੈਂ ਟੀ-ਸ਼ਰਟ ਉਦਣ ਲਾਹੀ ਜਿਸ ਦਿਨ ਮੈਂ ਦੁਬਾਰਾ ਸਿਕਸ ਪੈਕ ਐਬਸ ਕੱਢਤੇ ਸੀ। ਤੇ ਫਿਰ ਮੇਰਾ ਇੱਕ ਫੋਟੋ ਸ਼ੂਟ ਹੋਇਆ, ਉਸ ਤੋਂ ਬਾਅਦ ਵੈਬਸਾਈਟ ਬਣੀ ਤੇ ਬਸ ਇਹ ਜਰਨੀ ਸੀਗੀ ਸਨੇਕ ਬਾਈਟ ਤੋਂ ਬਾਅਦ ਦੀ ਕਿ ਕੁਇਟ ਮੈਂ ਇਸ ਲਈ ਨਹੀਂ ਕੀਤਾ ਕਿਉਂਕਿ ਮੇਰੀ ਜੰਗ ਆਪਦੇ ਆਪ ਨਾਲ ਸੀ, ਕਿਸੇ ਨਾਲ ਨਹੀਂ, ਠੀਕ ਹੈ ਜੀ। ਕਿਉਂਕਿ ਮੈਨੂੰ ਜਦੋਂ ਮੇਰੇ ਸੋਸ਼ਲ ਮੀਡੀਆ ਵਾਲੇ ਸੀ, ਉਹਨਾਂ ਨੂੰ ਪਤਾ ਸੀ ਇਹ ਗੱਲ ਦਾ, ਉਹ ਮੈਨੂੰ ਪੁੱਛਦੇ ਸੀ ਕਿ ਬਾਈ ਵੀ ਸਾਨੂੰ ਕੁਛ ਤਾਂ ਸਮਝਾ ਯਾਰ ਨਾ ਵੀ ਤੂੰ ਕਰਨਾ ਕੀ ਚਾਹੁੰਦਾ। ਸੋ ਮੇਰਾ ਇੱਕ ਵਰਡ ਹੁੰਦਾ ਸੀ ਵੀ ਨਾ ਤਾਂ ਯਾਰ ਵੀ ਮੈਂ ਤੁਹਾਨੂੰ ਉਹਦੇ ਬਾਰੇ ਦੱਸ ਸਕੂੰਗਾ ਨਾ ਵੀ ਮੇਰੇ ਮਨ 'ਚ ਕੀ ਹੁੰਦਾ, ਤੇ ਨਾ ਹੀ ਤੁਸੀਂ ਉਸ ਚੀਜ਼ ਨੂੰ ਸਮਝ ਪਾਓਗੇ, ਬਸ ਦੇਖੀ ਜਾਓ ਕਿ ਹੁੰਦਾ ਕੀ ਹੈ ਨਾ। ਇਹ ਚੀਜ਼ ਸੀ।